ਸ੍ਰੀ ਜਪੁਜੀ ਸਾਹਿਬ, ਜਿਸ ਦੀ ਲੜੀਵਾਰ ਕਥਾ ਦੇ ਨਾਲ ਆਪਾਂ ਰੋਜ਼ਾਨਾ ਜੁੜਦੇ ਹਾਂ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਤਿਨਾਂ ਦੇ ਮੁਖਾਰਬਿੰਦ ਵਿੱਚੋਂ ਉਚਾਰਤ ਪਾਵਨ ਬਾਣੀ। ਪਾਵਨ ਬਾਣੀ ਦੇ ਇਸ ਤੋਂ ਪਹਿਲਾਂ ਆਪਾਂ 24 ਪੌੜੀਆਂ ਦੇ ਸ਼ਬਦਾਰਥ, ਭਾਵ ਅਰਥ ਸਰਵਣ ਕੀਤੇ ਹਨ। ਆਓ ਮਨੋਬਿਰਤੀਆਂ ਨੂੰ ਇਕਾਗਰ ਕਰੀਏ, ਚਿੱਤ ਨੂੰ ਕੇਵਲ ਤੇ ਕੇਵਲ ਗੁਰੂ ਚਰਨਾਂ ਨਾਲ ਜੋੜ ਕੇ ਪਾਵਨ ਬਾਣੀ ਦੇ ਪਾਵਨ ਉਪਦੇਸ਼ ਨੂੰ ਸਮਝੀਏ। ਸਤਿਗੁਰ ਜੀ ਜਪੁਜੀ ਸਾਹਿਬ ਦੀ 25ਵੀਂ ਪੌੜੀ ਦੇ ਅੰਦਰ ਫਰਮਾਨ ਕਰਦੇ ਹਨ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਪਾਵਨ ਪਵਿੱਤਰ ਬਚਨਾਂ ਦੇ ਅੰਦਰ ਸਤਿਗੁਰ ਜੀ ਫਰਮਾਨ ਕਰਦੇ ਹਨ, ਬਹੁਤਾ ਕਰਮ, ਕਰਮ ਦਾ ਮਤਲਬ ਹੈ ਬਖਸ਼ਿਸ਼। ਕਹਿਣ ਲੱਗੇ ਪ੍ਰਮਾਤਮਾ ਦੀਆਂ ਬਖਸ਼ਿਸ਼ਾਂ ਬਹੁਤ ਵੱਡੀਆਂ ਨੇ, ਇੰਨੀਆਂ ਕੁ ਵੱਡੀਆਂ ਨੇ ਕਿ ਲਿਖਿਆ ਨਾ ਜਾਏ, ਇਹਨਾਂ ਬਖਸ਼ਿਸ਼ਾਂ ਨੂੰ ਲਿਖਣ ਦੇ ਵਿੱਚ ਨਹੀਂ ਲਿਆਂਦਾ ਜਾ ਸਕਦਾ। ਲਿਖਣ ਵਾਸਤੇ ਨਾ ਕੋਈ ਸ਼ਬਦ ਹੈ, ਨਾ ਕੋਈ ਕਲਮ ਹੈ, ਨਾ ਕੋਈ ਕਾਗਜ਼ ਹੈ। ਜਿਵੇਂ ਮਹਾਂਪੁਰਸ਼ ਫਰਮਾਨ ਕਰਦੇ ਨੇ, ਕਹਿੰਦੇ ਨੇ, ਕਹਿਣ ਲੱਗੇ ਕਿ ਸਾਰੀ ਦੁਨੀਆ ਦੇ ਸਮੁੰਦਰਾਂ ਦੀ ਸਿਆਹੀ ਬਣਾ ਦਿੱਤੀ ਜਾਵੇ, ਸਾਰੇ ਜੰਗਲਾਂ ਦੀ ਕਲਮ ਬਣਾ ਦਿੱਤੀ ਜਾਵੇ, ਸਾਰੀ ਧਰਤੀ ਦਾ ਇੱਕ ਕਾਗਜ਼ ਬਣਾ ਦਿੱਤਾ ਜਾਵੇ, ਫਿਰ ਵੀ ਉਸ ਪ੍ਰਮਾਤਮਾ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ, ਉਸ ਦਾ ਲੇਖਾ ਲਿਖਿਆ ਨਹੀਂ ਜਾ ਸਕਦਾ। ਬਹੁਤਾ ਕਰਮ ਲਿਖਿਆ ਨਾ ਜਾਏ। ਕਰਮ ਦਾ ਮਤਲਬ ਬਖਸ਼ਿਸ਼। ਕਹਿਣ ਲੱਗੇ ਕਿ ਵਾਹਿਗੁਰੂ ਪ੍ਰਮਾਤਮਾ, ਤੇਰੀਆਂ ਬਖਸ਼ਿਸ਼ਾਂ ਬੜੀਆਂ ਵੱਡੀਆਂ ਨੇ, ਤੇਰੀਆਂ ਦਾਤਾਂ ਬੜੀਆਂ ਵੱਡੀਆਂ ਨੇ, ਇਹਨਾਂ ਨੂੰ ਕਿਸੇ ਵੀ ਤਰੀਕੇ ਲਿਖਿਆ ਨਹੀਂ ਜਾ ਸਕਦਾ, ਬਿਆਨ ਨਹੀਂ ਕੀਤਾ ਜਾ ਸਕਦਾ। ਅਗਲਾ ਬਚਨ ਹੈ, ਵੱਡਾ ਦਾਤਾ ਤਿਲ ਨਾ ਤਮਾਏ। ਉਹ ਬੜੀਆਂ ਵੱਡੀਆਂ ਦਾਤਾਂ ਦੇਣ ਵਾਲਾ ਹੈ, ਪਰ ਉਸ ਨੂੰ ਆਪ ਨੂੰ ਰਤਾ ਵੀ ਲਾਲਚ ਨਹੀਂ। ਤਿਲ ਨਾ ਤਮਾਏ, ਤਿਲ ਜਿੰਨੀ ਵੀ ਤਮਾ ਨਹੀਂ। ਤਮਾ ਦਾ ਮਤਲਬ ਆਪਾਂ ਸਮਝਦੇ ਨਾ, ਤ੍ਰਿਸ਼ਨਾ, ਲਾਲਚ। ਹੁਣ ਇੱਕ ਇਨਸਾਨ ਦੂਜੇ ਇਨਸਾਨ ਨੂੰ ਕੋਈ ਚੀਜ਼ ਦਿੰਦਾ ਹੈ ਤੇ ਪਿੱਛੇ ਕੋਈ ਨਾ ਕੋਈ ਜ਼ਰੂਰ ਸਵਾਰਥ ਹੁੰਦਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇੱਥੋਂ ਤੱਕ ਕਿ ਮਨੁੱਖ ਆਪਣੇ ਬੱਚੇ ਵੀ ਪਾਲਦਾ ਹੈ ਨਾ, ਤੇ ਉਹਨਾਂ ਪਿੱਛੇ ਵੀ ਇੱਕ ਸਵਾਰਥ ਹੁੰਦਾ ਹੈ ਕਿ ਵੱਡੇ ਹੋ ਕੇ ਸਾਨੂੰ ਕਮਾਈ ਦੇਣਗੇ, ਸਾਨੂੰ ਸਾਂਭਣਗੇ। ਚੇਤੇ ਰੱਖਣਾ, ਸਵਾਰਥ ਤੋਂ ਬਿਨਾਂ ਕੁਝ ਵੀ ਨਹੀਂ। ਜਿਹੜੇ ਬੱਚੇ ਮਾਤਾ ਪਿਤਾ ਦਾ ਕਹਿਣਾ ਨਹੀਂ ਮੰਨਦੇ ਜਾਂ ਕਮਾਈ ਨਹੀਂ ਕਰਦੇ, ਕਈ ਵਾਰੀ, ਬਹੁਤ ਵਾਰੀ ਵੇਖਿਆ ਕਿ ਮਾਂ ਪਿਓ ਆਪ ਉਹਨਾਂ ਨੂੰ ਆਪਣੇ ਘਰੋਂ ਬੇਦਖਲ ਤੱਕ ਕਰ ਦਿੰਦੇ ਨੇ। ਸਵਾਰਥ ਪੂਰਾ ਨਹੀਂ ਹੋਇਆ। ਇੱਥੇ ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਹਰ ਇੱਕ ਇਨਸਾਨ ਸਵਾਰਥ ਕਰਕੇ ਇੱਕ ਦੂਸਰੇ ਨਾਲ ਜੁੜਿਆ ਹੈ, ਕੋਈ ਦੇਣ ਲੈਣ ਕਰਦਾ ਹੈ, ਪਰ ਉਹ ਪਰਮਾਤਮਾ ਹੀ ਹੈ ਜਿਹੜਾ ਇੰਨੀਆਂ ਦਾਤਾਂ ਦੇਣ ਤੋਂ ਬਾਅਦ ਵੀ ਵਾਪਸੀ ਦੀ ਉਸ ਨੂੰ ਕੋਈ ਤਮੰਨਾ, ਲਾਲਚ, ਤ੍ਰਿਸ਼ਨਾ ਨਹੀਂ, ਕੋਈ ਤਮਾ ਨਹੀਂ। ਉਹ ਪਰਮਾਤਮਾ ਆਪਣੇ ਜੀਵਾਂ ਨੂੰ ਆਪਣੀਆਂ ਦਾਤਾਂ ਆਪਣੇ ਬੱਚੇ ਜਾਣ ਕੇ ਦਿੰਦਾ ਤੇ ਬਿਨਾਂ ਕਿਸੇ ਤਮਾ ਤੋਂ, ਮਤਲਬ ਤੋਂ, ਤ੍ਰਿਸ਼ਨਾ ਤੋਂ, ਸਵਾਰਥ ਤੋਂ ਦਿੰਦਾ। ਵੱਡਾ ਦਾਤਾ ਤਿਲ ਨਾ ਤਮਾਏ, ਉਹ ਦਾਤਾ ਬਹੁਤ ਵੱਡਾ ਹੈ, ਉਸ ਨੂੰ ਤਿਲ ਜਿੰਨੀ ਵੀ ਤਮਾ ਨਹੀਂ। ਅਗਲਾ ਬਚਨ ਹੈ, ਕੇਤੇ ਮੰਗੈ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ। ਫਰਮਾਨ ਕਰਦੇ ਹਨ, ਕੇਤੇ ਮੰਗੈ, ਕਹਿਣ ਲੱਗੇ ਕਿੰਨੇ ਲੋਕ ਮੰਗਦੇ ਨੇ ਉਸ ਪਰਮਾਤਮਾ ਤੋਂ। ਤੂੰ ਦਾਤਾ ਸਭ ਮੰਗਤੇ, ਉਹ ਪਰਮਾਤਮਾ ਦਾਤਾਂ ਦੇਣ ਵਾਲਾ ਹੈ, ਸਾਰਾ ਜਗਤ ਭਿਖਾਰੀ ਹੈ। ਕਹਿਣ ਲੱਗੇ ਕੇਤੇ ਮੰਗੈ ਜੋਧ ਅਪਾਰ। ਜੋਧ ਦਾ ਇੱਥੇ ਮਤਲਬ ਆਪਾਂ ਲੈਣਾ ਹੈ ਵੀ ਅਪਾਰ ਯੋਧੇ, ਅਣਗਿਣਤ ਸੂਰਮੇ। ਕਹਿਣ ਲੱਗੇ ਵੱਡੇ ਵੱਡੇ ਸੂਰਮੇ ਅਖਵਾਉਣ ਵਾਲੇ ਵੀ ਰੱਬ ਦੇ ਅੱਗੇ ਹੱਥ ਜੋੜ ਕੇ ਉਸ ਤੋਂ ਦਾਤਾਂ ਮੰਗਦੇ ਨੇ। ਉਹ ਪਰਮਾਤਮਾ ਦੀਆਂ ਦਾਤਾਂ ਹਰ ਇੱਕ ਜੀਵ ਨੂੰ ਮਿਲਦੀਆਂ ਨੇ, ਪਰ ਕਹਿਣ ਲੱਗੇ ਕਿ ਜਿਹੜੇ ਸੰਸਾਰ ਤੇ ਆਪਣੇ ਆਪ ਨੂੰ ਵੱਡੇ ਵੱਡੇ ਸੂਰਮੇ ਅਖਵਾਉਂਦੇ ਨੇ ਨਾ, ਚੇਤੇ ਰੱਖਣਾ ਉਸ ਪ੍ਰਮਾਤਮਾ ਦੇ ਦਰ ਤੇ ਉਹ ਵੀ ਮੰਗਤੇ ਨੇ। ਕੇਤੇ ਮੰਗੈ ਜੋਧ ਅਪਾਰ, ਯੋਧੇ ਸੂਰਮੇ ਵੀ ਕਿੰਨੇ ਨੇ ਜਿਹੜੇ ਉਸ ਪ੍ਰਮਾਤਮਾ ਤੋਂ ਮੰਗਦੇ ਨੇ। ਅਗਲਾ ਬਚਨ ਹੈ, ਕੇਤਿਆਂ ਗਣਤ ਨਹੀਂ ਵਿਚਾਰ, ਕਿ ਕਿੰਨੇ ਮੰਗਣ ਵਾਲੇ ਕਈ ਹੋਰ ਅਜਿਹੇ ਹਨ ਜਿਨ੍ਹਾਂ ਦੀ ਗਿਣਤੀ ਤੱਕ ਨਹੀਂ ਕੀਤੀ ਜਾ ਸਕਦੀ। ਗਣਤ ਨਹੀਂ ਵਿਚਾਰ, ਨਾ ਗਿਣਤੀ ਕੀਤੀ ਜਾ ਸਕਦੀ ਹੈ, ਨਾ ਵਿਚਾਰ ਕੀਤਾ ਜਾ ਸਕਦਾ ਹੈ। ਇੰਨੀ ਵੱਡੀ ਜਿਹੜੀ ਤਦਾਦ ਹੈ ਪਰਮਾਤਮਾ ਤੋਂ ਦਾਤਾਂ ਲੈਣ ਵਾਲੇ, ਮੰਗਣ ਵਾਲਿਆਂ ਦੀ। ਅਗਲਾ ਬਚਨ ਹੈ, ਕੇਤੇ ਖੱਪ ਤੁਟੈ ਵੇਕਾਰ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਕੇਤੇ ਭਾਵ ਕਿੰਨੇ ਹੀ, ਖੱਪ ਤੁਟੈ ਵਿਕਾਰ। ਖੱਪ ਤੁਟੇ ਦਾ ਮਤਲਬ ਹੈ ਖੱਪ ਖੱਪ ਕੇ ਟੁੱਟ ਗਏ, ਨਾਸ ਹੋ ਗਏ। ਵਿਕਾਰ ਦਾ ਮਤਲਬ ਹੈ ਵਿਕਾਰਾਂ ਦੇ ਵਿੱਚ, ਪਾਪਾਂ ਦੇ ਵਿੱਚ, ਬੁਰਿਆਈਆਂ ਦੇ ਵਿੱਚ। ਕਹਿਣ ਲੱਗੇ ਕਈ ਜੀਵ ਉਸ ਪਰਮਾਤਮਾ ਦੀਆਂ ਦਾਤਾਂ ਨੂੰ ਵਰਤ ਵਰਤ ਕੇ ਵਿਕਾਰਾਂ ਦੇ ਵਿੱਚ, ਪਾਪਾਂ ਦੇ ਵਿੱਚ ਹੀ ਖੱਪ ਖੱਪ ਕੇ ਨਾਸ ਹੋ ਗਏ। ਚੇਤੇ ਰੱਖਣਾ, ਦਾਤਾਂ ਮਿਲਦੀਆਂ ਨੇ। ਪਰਮਾਤਮਾ ਦੀ ਦਾਤ ਚੋਰ ਨੂੰ ਵੀ ਮਿਲਦੀ ਹੈ, ਪਰਮਾਤਮਾ ਦੀ ਦਾਤ ਸਾਧ ਨੂੰ ਵੀ ਮਿਲਦੀ ਹੈ। ਚੋਰ ਕਿਵੇਂ ਵਰਤਦਾ ਹੈ, ਸਾਧ ਕਿਵੇਂ ਵਰਤਦਾ ਹੈ, ਉਹਨਾਂ ਦੇ ਵਰਤਣ ਤੇ ਨਿਰਭਰ ਕਰਦਾ ਹੈ। ਕੇਤੇ ਖੱਪ ਤੁਟੈ ਵਿਕਾਰ, ਕਹਿਣ ਲੱਗੇ ਕਿੰਨੇ ਹੀ ਐਸੇ ਲੋਕ ਨੇ ਜਿਹੜੇ ਪ੍ਰਮਾਤਮਾ ਦੀਆਂ ਦਾਤਾਂ ਲੈ ਤਾਂ ਲੈਂਦੇ ਨੇ, ਪਰ ਉਸ ਤੋਂ ਬਾਅਦ ਬੁਰਿਆਈਆਂ 'ਚ, ਪਾਪਾਂ ਦੇ ਵਿੱਚ ਖੱਪ ਖੱਪ ਕੇ ਟੁੱਟ ਜਾਂਦੇ ਨੇ, ਮਰ ਜਾਂਦੇ ਨੇ, ਖਤਮ ਹੋ ਜਾਂਦੇ ਨੇ।
ਅਗਲਾ ਬਚਨ ਹੈ, ਕੇਤੇ ਲੈ ਲੈ ਮੁੱਕਰ ਪਾਹੇ। ਮੁੱਕਰ ਪਾਹੇ ਦਾ ਮਤਲਬ ਹੈ ਕਿ ਮੁੱਕਰ ਜਾਣਾ, ਕਿਸੇ ਚੀਜ਼ ਤੋਂ ਮਨਾਹੀ ਕਰ ਦੇਣਾ। ਬੇਅੰਤ ਜੀਵ ਅਕਾਲ ਪੁਰਖ ਦੇ ਦਰ ਤੋਂ ਪਦਾਰਥ ਪ੍ਰਾਪਤ ਕਰਕੇ ਬਾਅਦ ਦੇ ਵਿੱਚ ਉਹਨਾਂ ਤੋਂ ਮੁੱਕਰ ਵੀ ਜਾਂਦੇ ਨੇ। ਮੁੱਕਰਨ ਦਾ ਮਤਲਬ ਭਾਵ ਕਿ ਉਹ ਮੰਨਦੇ ਨਹੀਂ ਕਿ ਕੁਝ ਸਾਨੂੰ ਮਿਲਿਆ ਹੈ। ਸੁਖਮਨੀ ਸਾਹਿਬ ਦਾ ਇੱਕ ਪਾਵਨ ਬਚਨ ਹੈ ਨਾ, 10 ਵਸਤੂ ਲੇ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਕਹਿਣ ਲੱਗੇ, ਰੱਬ ਨੇ ਤੈਨੂੰ 10 ਚੀਜ਼ਾਂ ਦਿੱਤੀਆਂ, ਕੋਈ ਇੱਕ ਅੱਧੀ ਚੀਜ਼ ਨਹੀਂ ਦਿੱਤੀ, ਤੂੰ ਰੱਬ ਨੂੰ ਉਲਾਂਭੇ ਦੇਣ ਲੱਗ ਗਿਆ। ਪਰ ਇੱਕ ਗੱਲ ਚੇਤੇ ਰੱਖੀਂ, ਇੱਕ ਭੀ ਨਾ ਦੇ, 10 ਭੀ ਹਿਰ ਲੇ। ਕਹਿਣ ਲੱਗੇ, ਜੇ ਉਹ ਇੱਕ ਦਾਤ ਵੀ ਜਿਹੜੀ ਨਹੀਂ ਦਿੱਤੀ ਉਹ ਵੀ ਨਾ ਦੇਵੇ ਤੇ ਜਿਹੜੀਆਂ 10 ਦਿੱਤੀਆਂ ਨੇ ਉਹ ਵੀ ਰੱਬ ਖੋਹ ਲਵੇ, ਤਉ ਮੂੜਾ ਕੋ ਕਹਾ ਕਰੇ। ਕਹਿਣ ਲੱਗੇ, ਮੂਰਖਾ, ਇੱਕ ਗੱਲ ਦੱਸ, ਤੂੰ ਰੱਬ ਦਾ ਕਰ ਕੀ ਲਏਂਗਾ? ਤੇਰਾ ਰੱਬ ਅੱਗੇ ਜ਼ੋਰ ਕੀ? ਫਰਮਾਨ ਕਰਦੇ ਨੇ, ਕੇਤੇ ਲੈ ਲੈ ਮੁੱਕਰ ਪਾਹੇ। ਬੜੇ ਲੋਕ ਨੇ ਜਿਹੜੇ ਪ੍ਰਮਾਤਮਾ ਤੋਂ ਪ੍ਰਾਪਤ ਕਰਕੇ ਦਾਤਾਂ ਉਸ ਦਾ ਕਦੇ ਸ਼ੁਕਰ ਨਹੀਂ ਮਨਾਉਂਦੇ। ਚੇਤੇ ਰੱਖਣਾ, ਇੱਕ ਇੱਕ ਸਵਾਸ ਪ੍ਰਮਾਤਮਾ ਦੀ ਦਿੱਤੀ ਦਾਤ ਹੈ। ਇੱਕ ਸਵਾਸ ਆਉਂਦਾ ਹੈ, ਉਸ ਤੋਂ ਬਾਅਦ ਜਦੋਂ ਅਗਲਾ ਸਵਾਸ ਆਉਂਦਾ ਹੈ ਨਾ, ਉਸ ਪ੍ਰਮਾਤਮਾ ਦੀ, ਅਕਾਲ ਪੁਰਖ ਦੀ ਮੋਹਰ ਲੱਗਦੀ ਹੈ ਤੇ ਤਾਂ ਅਗਲਾ ਸਵਾਸ ਆਉਂਦਾ ਹੈ। ਜਿੱਦਣ ਇਹ ਮੋਹਰਾਂ ਲੱਗਣੀਆਂ ਬੰਦ ਹੋ ਗਈਆਂ ਨਾ, ਚੇਤੇ ਰੱਖਣਾ, ਸਾਰੀ ਦੁਨੀਆ ਦੇ ਡਾਕਟਰ ਸਿਰਹਾਣੇ ਲਿਆ ਕੇ ਖੜ੍ਹੇ ਕਰ ਲਈਏ, ਉਹਨਾਂ ਨੇ ਕਹਿਣਾ ਜੀ ਨਹੀਂ ਸਾਹ ਦਵਾਇਆ ਜਾਣਾ ਹੋਰ, ਕੋਈ ਸਾਡੇ ਵੱਸ ਦੀ ਗੱਲ ਨਹੀਂ। ਕੇਤੇ ਲੈ ਲੈ ਮੁੱਕਰ ਪਾਹੇ। ਕਿਉਂ ਨਹੀਂ ਅਸੀਂ ਉਹ ਪ੍ਰਮਾਤਮਾ ਦੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਜੀ? ਅਸੀਂ ਕਹਿੰਦੇ ਰੱਬ ਨੇ ਸਾਨੂੰ ਦਿੱਤਾ ਕੀ, ਕਮਾਲ ਹੋ ਗਈ, ਕਿੰਨਾ ਕੁਝ ਪਰਮਾਤਮਾ ਨੇ ਬਖਸ਼ ਦਿੱਤਾ, ਇੱਥੋਂ ਤੱਕ ਕਿ ਕੋਈ ਵੀ ਜੀਵ ਜੰਤੂ ਉਸ ਪਰਮਾਤਮਾ ਨੂੰ ਉਲਾਂਭਾ ਨਹੀਂ ਜੇ ਦਿੰਦਾ। ਤੇ ਇਸ ਇਨਸਾਨ ਨੂੰ 84 ਲੱਖ ਜੂਨਾਂ ਦਾ ਸਰਦਾਰ ਬਣਾ ਕੇ ਤੋਰਿਆ ਤੇ ਸਾਰਿਆਂ ਤੋਂ ਵੱਧ ਉਲਾਂਭੇ ਇਨਸਾਨ ਹੀ ਦਿੰਦਾ ਹੈ ਰੱਬ ਨੂੰ, ਮੈਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਕਿਉਂਕਿ ਤ੍ਰਿਸ਼ਨਾ ਦੀ ਅੱਗ ਇਸ ਨੂੰ ਟਿਕ ਕੇ ਬਹਿਣ ਹੀ ਨਹੀਂ ਦਿੰਦੀ। ਕੇਤੇ ਲੈ ਲੈ ਮੁੱਕਰ ਪਾਹੇ। ਕਿੰਨੇ ਜੀਵ ਨੇ ਜਿਹੜੇ ਪ੍ਰਮਾਤਮਾ ਤੋਂ ਦਾਤਾਂ ਲੈ ਲੈ ਕੇ ਸ਼ੁਕਰਾਨਾ ਨਹੀਂ ਕਰਦੇ। ਨਹੀਂ ਇਹ ਕਹਿੰਦੇ ਕਿ ਸਭ ਪਦਾਰਥ ਪ੍ਰਭੂ ਦੇ ਰਿਹਾ, ਉਹ ਕਹਿੰਦੇ ਅਸੀਂ ਆਪ ਕਮਾ ਰਹੇ ਹਾਂ। ਹਰ ਬੰਦਾ ਕਹਿੰਦੇ ਨਾ ਅਸੀਂ ਜੀ ਕਮਾਈ ਕਰਦੇ ਹਾਂ। ਚੇਤੇ ਰੱਖਣਾ, ਜੇ ਰੱਬ ਨੇ ਉੱਠਣ ਦੀ ਤਾਕਤ ਹੀ ਨਾ ਦਿੱਤੀ, ਕਮਾਈ ਕਿੱਥੋਂ ਕਰਦੇ? ਉਹ ਪ੍ਰਮਾਤਮਾ ਦੀਆਂ ਦਾਤਾਂ ਨੇ, ਉਹਨੇ ਕਮਾਉਣ ਦੀ ਹਿੰਮਤ ਦਿੱਤੀ, ਅੱਗੇ ਰਾਹ ਸਿੱਧਾ ਕੀਤਾ, ਕੋਈ ਧੋਖਾਧੜੀ ਨਹੀਂ ਹੋਈ ਤੇ ਕਮਾਈ, ਚਾਰ ਛਿੱਲੜ ਤੇਰੀ ਝੋਲੀ ਵਿੱਚ ਪਏ ਤੇ ਚਾਰ ਛਿੱਲੜ ਤੇਰੇ ਕੋਲ ਆਉਣ ਦੀ ਦੇਰ ਸੀ, ਤੂੰ ਕਹਿੰਦਾ ਮੈਂ ਆਪ ਕਮਾਏ ਨੇ। ਇਹ ਤੇ ਉਹ ਗੱਲ ਹੋਈ ਵੀ ਰੱਬ ਤੋਂ ਦਾਤ ਲੈ ਕੇ ਮੁੱਕਰ ਗਿਆ। ਅਗਲਾ ਬਚਨ ਹੈ, ਕੇਤੇ ਮੂਰਖ ਖਾਹੀ ਖਾਹੇ। ਕਹਿਣ ਲੱਗੇ ਅਨੇਕਾਂ ਮੂਰਖ ਪਦਾਰਥ ਲੈ ਕੇ ਖਾਈ ਜਾਂਦੇ ਨੇ, ਪਰ ਦਾਤਾਰ ਨੂੰ ਚੇਤੇ ਨਹੀਂ ਕਰਦੇ, ਉਸ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ। ਦਾਤ ਪਿਆਰੀ ਵਿਸਰਿਆ ਦਾਤਾਰ। ਦਾਤਾਂ ਪਿਆਰੀਆਂ ਨੇ, ਪਰ ਦਾਤਾਰ ਦੇਣ ਵਾਲਾ ਪਰਮਾਤਮਾ ਰੱਬ ਵਿਸਰ ਜਾਂਦਾ ਹੈ, ਭੁੱਲ ਜਾਂਦਾ ਹੈ। ਇਹ ਨਹੀਂ ਹੋਣਾ ਚਾਹੀਦਾ ਇਨਸਾਨ ਦੀ। ਦੇਖੋ, ਕਹਿਣ ਲੱਗੇ ਕਿ ਇੱਕ ਚਿੜੀ ਹੈ ਨਾ, ਉਹ ਜਦੋਂ ਇੱਕ ਚੁੰਝ ਦੇ ਨਾਲ ਚੋਗਾ ਚੁਗਦੀ ਹੈ ਤੇ 100-100 ਵਾਰੀ ਸੀਸ ਨਵਾਉਂਦੀ ਹੈ ਵੀ ਇੱਕ ਦਾਣਾ ਮੇਰੀ ਝੋਲੀ ਵਿੱਚ ਪਿਆ, ਮੈਂ ਇੱਕ ਦਾਣਾ ਚੁਗਿਆ, ਉਹ 100-100 ਵਾਰੀ ਸੀਸ ਨਵਾਵੇ। ਪਰ ਇਨਸਾਨ ਇਹ ਜੇ ਪ੍ਰਸਾਦ 36 ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਸਤਿਗੁਰ ਜੀ ਕਹਿਣ ਲੱਗੇ ਤੈਨੂੰ ਤਰ੍ਹਾਂ ਤਰ੍ਹਾਂ ਦੇ ਸਵਾਦਲੇ ਪਦਾਰਥ ਮਿਲੇ ਨੇ, ਇੱਕ ਕੰਮ ਕਰ, ਉਸ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰ। ਕੇਤੇ ਮੂਰਖ ਖਾਹੀ ਖਾਹੇ, ਕਿੰਨੇ ਮੂਰਖ ਨੇ ਰੱਬ ਕੋਲੋਂ ਦਾਤਾਂ ਲੈ ਲੈ ਕੇ ਖਾ ਖਾ ਕੇ ਮੁੱਕਰ ਜਾਂਦੇ ਨੇ। ਅਗਲਾ ਬਚਨ ਹੈ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਇੱਥੇ ਥੋੜਾ ਜਿਹਾ ਮੈਂ ਹੋਰ ਇਹਨਾਂ ਪੰਕਤੀਆਂ ਨੂੰ ਖੋਲਾਂਗਾ। ਅਕਸਰ ਕੋਈ ਬੰਦਾ ਗੱਡੀ ਨਵੀਂ ਖਰੀਦ ਕੇ ਲਿਆਵੇ, ਕੋਈ ਨਵਾਂ ਘਰ ਪਾਵੇ, ਕੋਈ ਚੀਜ਼ ਨਵੀਂ ਲਿਆਵੇ, ਮੈਂ ਬੜੀਆਂ ਥਾਵਾਂ ਤੇ ਲਿਖਿਆ ਵੇਖਿਆ, ਉਹਨਾਂ ਨੇ ਇੱਕ ਪੰਕਤੀ ਲਿਖੀ ਹੁੰਦੀ ਹੈ, ਇਹ ਭੇ ਦਾਤ ਤੇਰੀ ਦਾਤਾਰ। ਇਹਦਾ ਮਤਲਬ ਹੈ ਕਿ ਪ੍ਰਮਾਤਮਾ ਇਹ ਤੇਰੀ ਦਾਤ ਹੈ, ਪਰ ਇਹ ਅਧੂਰੀ ਪੰਕਤੀ ਹੈ। ਅਸਲ ਦੇ ਵਿੱਚ ਜੇ ਇਸ ਨੂੰ ਪੂਰੀ ਕਰਕੇ ਪੜ੍ਹੀਏ ਨਾ, ਸਤਿਗੁਰ ਜੀ ਕਹਿਣ ਲੱਗੇ ਵਾਹਿਗੁਰੂ ਕੇਤਿਆਂ ਦੂਖ ਭੂਖ ਸਦ ਮਾਰ, ਸਾਨੂੰ ਇਸ ਪੰਕਤੀ ਤੋਂ ਪਹਿਲੀ ਪੰਕਤੀ ਵੀ ਪੜ੍ਹਨੀ ਪਏਗੀ। ਕਹਿਣ ਲੱਗੇ ਵਾਹਿਗੁਰੂ ਅਨੇਕਾਂ ਜੀਵਾਂ ਨੂੰ ਤੂੰ ਸਦਾ ਮਾਰ, ਕਲੇਸ਼, ਦੁੱਖ, ਭੁੱਖ ਇਹੀ ਦਿੰਨਾ ਹੈ। ਹੁਣ ਕਿੰਨੇ ਲੋਕ ਨੇ ਜਿਹੜੇ ਵਿਚਾਰੇ ਸਾਰੀ ਉਮਰ ਦੁੱਖਾਂ 'ਚ ਹੀ ਦੁੱਖ ਭੋਗਦੇ ਹੀ ਚਲੇ ਗਏ, ਕਿੰਨੇ ਨੇ ਜਿਹੜੇ ਮਾਰਾਂ ਝੱਲਦੇ ਚਲੇ ਗਏ, ਜਿਹੜੇ ਕਲੇਸ਼ਾਂ ਦੇ ਵਿੱਚ ਮਾਰੇ ਗਏ। ਕਹਿਣ ਲੱਗੇ ਵਾਹਿਗੁਰੂ ਕੇਤਿਆਂ ਦੂਖ ਭੂਖ ਸਦ ਮਾਰ, ਕਹਿਣ ਲੱਗੇ ਕਿੰਨੇ ਹੀ ਜੀਵਾਂ ਨੂੰ ਤੂੰ ਦੁੱਖ ਦਿੱਤੇ, ਭੁੱਖ ਦਿੱਤੀ, ਮਾਰਾਂ ਪਈਆਂ, ਕਲੇਸ਼ ਪਏ, ਪਰ ਵਾਹਿਗੁਰੂ ਇਹ ਭੇ ਦਾਤ ਤੇਰੀ ਦਾਤਾਰ, ਦਾਤਾਂ ਦੇਣ ਵਾਲੇ ਦਾਤਾ ਜੀ, ਇਹ ਵੀ ਤੇਰੀਆਂ ਦਾਤਾਂ ਨੇ। ਦੁੱਖ ਵੀ ਦਾਤ ਹੈ, ਦੁੱਖ ਦਾਰੂ ਸੁਖ ਰੋਗ ਭਇਆ, ਗੁਰਬਾਣੀ ਨੇ ਸਿੱਧਾ ਕਿਹਾ। ਉਹ ਕਹਿਣ ਲੱਗੇ ਦੁੱਖ ਬੜਾ ਜ਼ਰੂਰੀ ਹੈ, ਜੇ ਦੁੱਖ ਨਾ ਆਇਆ ਬੰਦੇ ਨੇ ਰੱਬ ਨੂੰ ਚੇਤੇ ਨਹੀਂ ਕਰਨਾ। ਚੇਤੇ ਰੱਖਣਾ, ਜਦੋਂ ਮਨੁੱਖ ਦੁੱਖ ਵਿੱਚ ਹੁੰਦਾ ਹੈ ਨਾ, ਜਿੰਨਾ ਦਿਲ ਦੀ ਗਹਿਰਾਈ ਤੋਂ ਉਸ ਵੇਲੇ ਰੱਬ ਨੂੰ ਚੇਤੇ ਕਰਦਾ ਹੈ, ਸੁੱਖ ਵਿੱਚ ਓਨੀ ਗਹਿਰਾਈ ਤੋਂ ਰੱਬ ਨੂੰ ਚੇਤੇ ਕਰ ਹੀ ਨਹੀਂ ਸਕਦਾ।
ਜਿੰਨਾ ਡੂੰਘਾ ਦੁੱਖ ਹੋਏਗਾ, ਓਨਾ ਗਹਿਰਾ ਥੱਲੇ ਤਲ ਦੇ ਵਿੱਚੋਂ, ਦਿਲ ਦੀ ਗਹਿਰਾਈ ਚੋਂ ਰੱਬ ਨੂੰ ਚੇਤੇ ਕਰੇਗਾ। ਸਤਿਗੁਰੂ ਜੀ ਪਾਤਸ਼ਾਹ ਦੇ ਇੱਕ ਮਹਾਂਪੁਰਸ਼ ਹੋਏ ਨੇ ਮੋਨੀ ਜੀ, ਉਹ ਅਕਸਰ ਕਹਿੰਦੇ ਸੀ, ਕਹਿੰਦੇ ਰੱਬਾ ਥੋੜ੍ਹਾ ਜਿਹਾ ਦੁੱਖ ਬਣਾਈ ਰੱਖੀਂ, ਮਾੜਾ ਜਿਹਾ ਦੁੱਖ ਦੇਈ ਰੱਖੀਂ ਹਮੇਸ਼ਾ। ਤੇ ਸੰਗਤਾਂ ਨੂੰ ਵੀ ਕਹਿੰਦੇ ਸੀ, ਸਦਾ ਸੁੱਖ ਹੀ ਨਾ ਮੰਗੀ ਜਾਇਆ ਕਰੋ, ਸੁੱਖ ਰੱਬ ਤੋਂ ਤੋੜਦਾ ਹੈ। ਥੋੜ੍ਹਾ ਬਹੁਤਾ ਦੁੱਖ ਬਣਿਆ ਰਵੇ ਨਾ, ਰੱਬ ਚੇਤੇ ਰਹਿੰਦਾ ਹੈ। ਦੁੱਖ ਤਾਂ ਦਵਾਈ ਹੈ ਤੇ ਸੁੱਖ ਜਿਹੜਾ ਰੋਗ ਹੈ, ਦੁੱਖ ਦਾਰੂ ਸੁੱਖ ਰੋਗ ਭਇਆ। ਫਰਮਾਨ ਕਰਦੇ ਨੇ, ਕੇਤਿਆਂ ਦੂਖ ਭੂਖ ਸਦ ਮਾਰ। ਵਾਹਿਗੁਰੂ ਦੁੱਖਾਂ ਮਿਲਦੀਆਂ, ਦੁੱਖ ਮਿਲਦੇ, ਸੁੱਖ ਮਿਲਦੇ, ਭੁੱਖ ਮਿਲਦੀ, ਮਾਰਾਂ ਪੈਂਦੀਆਂ ਨੇ। ਇਹ ਪੇ ਦਾਤ ਤੇਰੀ ਦਾਤਾਰ, ਇਹ ਸਾਰੀਆਂ ਵੀ ਤੇਰੀਆਂ ਦਾਤਾਂ ਨੇ, ਦੁੱਖ ਵੀ ਤੇਰੀ ਦਾਤ ਹੈ। ਅਸੀਂ ਇਹ ਇੱਕ ਪੰਕਤੀ ਨੂੰ ਲੈ ਕੇ ਤੁਰ ਪੈਂਦੇ ਹਾਂ ਜੀ। ਅਗਲਾ ਬਚਨ ਸਤਿਗੁਰੂ ਜੀ ਫਰਮਾਨ ਕਰਦੇ ਹਨ, ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੇ ਕੋਏ। ਕਹਿਣ ਲੱਗੇ ਬੰਦ ਖਲਾਸੀ, ਬੰਦ ਦਾ ਮਤਲਬ ਹੈ ਬੱਝਾ ਹੋਇਆ, ਖਲਾਸੀ ਦਾ ਮਤਲਬ ਹੈ ਛੁੱਟਣਾ। ਬੰਦ ਖਲਾਸੀ ਕਿਵੇਂ ਹੁੰਦੀ ਹੈ? ਭਾਣੇ ਹੋਏ, ਗੁਰੂ ਦੇ ਭਾਣੇ ਵਿੱਚ ਚੱਲ ਕੇ ਮਨੁੱਖ ਮਾਇਆ ਦੇ ਬੰਧਨਾਂ ਤੋਂ ਛੁੱਟਦਾ ਹੈ। ਬੰਦ ਖਲਾਸੀ ਭਾਣੇ 'ਚ ਰਹਿ ਕੇ ਹੁੰਦੀ ਹੈ, ਗੁਰੂ ਦੀ ਰਜ਼ਾ 'ਚ ਰਹਿ ਕੇ ਹੁੰਦੀ ਹੈ। ਜਿੰਨਾ ਹੈ, ਸਿੱਧਾ ਜਿਹਾ ਮੈਂ ਇਹਦਾ ਬਿਲਕੁਲ ਸਿੱਧਾ ਅਰਥ ਕਰਾਂ, ਜਿੰਨਾ ਹੈ ਓਨੇ 'ਚ ਖੁਸ਼ ਰਹਿਣਾ। ਸੰਤੋਖ ਥਾਪ ਰਖਿਆ ਜਿਨ ਸੂਤ, ਸੰਤੋਖ, ਸੰਤੁਸ਼ਟੀ, ਸੈਟਿਸਫੈਕਸ਼ਨ, ਜਿੰਨਾ ਹੈ ਓਨੇ ਦੇ ਵਿੱਚ ਆਪਣੇ ਆਪ ਨੂੰ ਖੁਸ਼ ਰੱਖਣਾ, ਸੰਤੁਸ਼ਟ ਰੱਖਣਾ। ਸਤਿਗੁਰ ਜੀ ਕਹਿੰਦੇ ਕਿ ਇਹ ਭਾਣਾ ਜਦੋਂ ਮਨੁੱਖ ਮੰਨਣਾ ਸਿੱਖ ਗਿਆ ਨਾ, ਗੁਰੂ ਦੀ ਰਜ਼ਾ 'ਚ ਚੱਲਣਾ ਸਿੱਖ ਗਿਆ ਵੀ ਵਾਹਿਗੁਰੂ ਜੋ ਤੇਰੀ ਰਜ਼ਾ, ਜੋ ਤੇਰਾ ਭਾਣਾ, ਉਹਦੇ ਵਿੱਚ ਮੈਂ ਖੁਸ਼ ਹਾਂ। ਕਹਿਣ ਲੱਗੇ ਚੇਤੇ ਰੱਖਣਾ, ਉਦਣ ਇਹ ਬੰਦਾ ਬੱਝਾ ਛੁੱਟ ਜੇਗਾ, ਸੰਗਲੇ ਦੇ, ਦੁੱਖਾਂ ਦੇ ਸੰਗਲੇ ਦੇ ਛੁੱਟ ਜਾਣਗੇ, ਬੰਦ ਖਲਾਸੀ ਹੋ ਜਾਏਗੀ, ਬੱਝਾ ਛੁੱਟ ਜਾਏਗਾ। ਭਾਣੇ ਹੋਏ, ਭਾਣੇ ਵਿੱਚ ਰਹਿ ਕੇ। ਅਗਲਾ ਬਚਨ ਹੈ, ਹੋਰ ਆਖ ਨਾ ਸਕੇ ਕੋਏ। ਹੋਰ ਦਾ ਮਤਲਬ ਹੈ ਭਾਣੇ ਤੋਂ ਉਲਟ ਹੋਰ ਕੋਈ ਤਰੀਕਾ ਨਹੀਂ, ਰਜ਼ਾ ਤੋਂ ਬਿਨਾਂ ਹੋਰ ਕੋਈ ਤਰੀਕਾ ਨਹੀਂ। ਮਨੁੱਖ ਨਹੀਂ ਦੱਸ ਸਕਦਾ, ਭਾਵ ਕੋਈ ਮਨੁੱਖ ਨਹੀਂ ਦੱਸ ਸਕਦਾ ਕਿ ਰਜ਼ਾ ਵਿੱਚ ਤੁਰਨ ਤੋਂ ਬਿਨਾਂ ਇਸ ਮਾਇਆ ਦੇ ਮੋਹ ਤੋਂ ਤੇ ਪਾਪਾਂ ਦੇ ਜਾਲ ਤੋਂ ਛੁਟਕਾਰੇ ਦਾ ਕੋਈ ਹੋਰ ਵਸੀਲਾ ਵੀ ਹੋ ਸਕਦਾ ਹੈ। ਪਾਪਾਂ ਤੋਂ ਛੁਟਕਾਰੇ ਦਾ, ਮਾਇਆ ਦੇ ਜੰਜਾਲ ਮੋਹ ਤੋਂ ਛੁਟਕਾਰੇ ਦਾ, ਇਹਨਾਂ ਬੰਧਨਾਂ ਤੋਂ ਛੁਟਕਾਰੇ ਦਾ ਕੇਵਲ ਤੇ ਕੇਵਲ ਇੱਕੋ ਹੀ ਤਰੀਕਾ ਹੈ, ਬੰਦ ਖਲਾਸੀ ਭਾਣੇ ਹੋਏ, ਭਾਣੇ ਵਿੱਚ ਰਹਿ ਕੇ। ਇਸ ਤੋਂ ਅਗਲਾ ਬਚਨ ਹੈ, ਜੇ ਕੋ ਖਾਇਕ ਆਖਣ ਪਾਹੇ, ਉਹ ਜਾਣੈ ਜੇਤੀਆ ਮੁਹ ਖਾਏ।
ਜੇ ਕੋ ਖਾਇਕ, ਖਾਇਕ ਦਾ ਮਤਲਬ ਹੈ ਕੱਚਾ ਮਨੁੱਖ, ਮੂਰਖ ਮਨੁੱਖ, ਜਿਸ ਦੀ ਬੁੱਧੀ ਕੱਚੀ ਹੈ, ਅਕਲ ਦਾ ਕੱਚਾ। ਜੇ ਕੋ ਖਾਇਕ, ਜੇ ਕੋਈ ਮੂਰਖ ਮਨੁੱਖ ਮਾਇਆ ਦੇ ਮੋਹ ਤੋਂ ਛੁਟਕਾਰੇ ਦਾ ਕੋਈ ਹੋਰ ਵਸੀਲਾ ਦੱਸਣ ਦਾ ਯਤਨ ਕਰੇ। ਜੇ ਕੋ ਖਾਇਕ ਆਖਣ ਪਾਏ, ਆਖਣ ਦਾ ਮਤਲਬ ਹੈ ਕਹਿਣਾ। ਜੇ ਕੋਈ ਮੂਰਖ ਆਖੇ ਵੀ ਮੈਂ ਦੱਸਦਾ ਕਿਵੇਂ ਛੁਟਕਾਰਾ ਮਿਲਦਾ ਹੈ ਮਾਇਆ ਤੋਂ, ਮੈਂ ਦੱਸਦਾ ਵੀ ਕਿਵੇਂ ਬੰਧਨਾਂ ਤੋਂ ਛੁਟਕਾਰਾ ਮਿਲਦਾ ਹੈ, ਕਹਿਣ ਲੱਗੇ ਉਹਨੂੰ ਮੂਰਖ ਹੀ ਕਿਹਾ ਜਾਏਗਾ। ਭਾਣੇ ਤੋਂ ਬਿਨਾਂ ਹੋਰ ਕੋਈ ਸ਼ਾਰਟਕਟ ਰਸਤਾ ਨਹੀਂ, ਉਹ ਪ੍ਰਮਾਤਮਾ ਦਾ ਭਾਣਾ ਮੰਨਣਾ ਹੀ ਪੈਂਦਾ ਹੈ। ਹੋਰ ਜੇ ਕੋ ਖਾਇਕ ਆਖਣ ਪਾਏ, ਅਗਲਾ ਬਚਨ ਹੈ, ਉਹ ਜਾਣੈ ਜੇਤੀਆਂ ਮੁਖ ਆਏ। ਕਹਿਣ ਲੱਗੇ ਫਿਰ ਉਹੀ ਜਾਣਦਾ ਹੈ ਜਿੰਨੀਆਂ ਚੋਟਾਂ ਉਸ ਮੂਰਖ ਮਨੁੱਖ ਦੇ ਮੂੰਹ ਤੇ ਪੈਂਦੀਆਂ ਨੇ, ਮੂੰਹ ਤੇ ਮਾਰਾਂ ਪੈਂਦੀਆਂ ਨੇ ਜੀ। ਉਹਦਾ ਭਾਵ ਕੀ? ਮਨੁੱਖ ਫਿਰ ਜਦੋਂ ਆਪ ਮੁਹਾਰਾ ਹੋ ਕੇ ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਦਾ ਹੈ ਨਾ, ਇੱਕ ਹੁੰਦਾ ਗੁਰਮੁਖ, ਇੱਕ ਹੁੰਦਾ ਮਨਮੁਖ। ਚੇਤੇ ਰੱਖਣਾ, ਗੁਰਮੁਖ ਉਹ ਹੈ ਜਿਹੜਾ ਗੁਰੂ ਦੇ ਮਗਰ ਲੱਗ ਕੇ ਤੁਰਦਾ ਹੈ ਤੇ ਮਨਮੁਖ ਉਹ ਹੈ ਜਿਹੜਾ ਮਨ ਦੇ ਮਗਰ ਲੱਗ ਕੇ ਤੁਰਦਾ ਹੈ। ਗੁਰੂ ਦੇ ਮਗਰ ਲੱਗ ਕੇ ਤੁਰਨ ਵਾਲਾ ਮਨੁੱਖ ਤਰ ਜਾਂਦਾ ਹੈ ਤੇ ਮਨ ਦੇ ਪਿੱਛੇ ਲੱਗ ਕੇ ਤੁਰਨ ਵਾਲਾ ਮਨੁੱਖ, ਮਨ ਪਤਾ ਨਹੀਂ ਉਹਨੂੰ ਕਿਹੜੇ ਡੂੰਘੇ ਟੋਏ 'ਚ ਲਿਜਾ ਕੇ ਸਿੱਟ ਦੇ, ਉਹ ਨਹੀਂ ਪਾਰ ਪਾ ਸਕਦਾ। ਅਗਲਾ ਬਚਨ ਹੈ, ਆਪੇ ਜਾਣੈ ਆਪੇ ਦੇ, ਆਖੈ ਸੇ ਭੇ ਕੇਈ ਕੇ। ਆਪੇ ਜਾਣੈ ਆਪੇ ਦੇ, ਅਕਾਲ ਪੁਰਖ ਆਪ ਹੀ ਜੀਵਾਂ ਦੀਆਂ ਲੋੜਾਂ ਨੂੰ ਜਾਣਦਾ ਹੈ, ਆਪੇ ਦੇ ਤੇ ਆਪ ਹੀ ਦਾਤਾਂ ਦਿੰਦਾ। ਇੱਕ ਗੱਲ ਹੋਰ, ਅਸੀਂ ਗੁਰੂ ਘਰ ਆਉਨੇ ਆ, ਗੁਰੂ ਘਰ ਆ ਕੇ ਅਸੀਂ ਕੀ ਪ੍ਰਮਾਤਮਾ ਨੂੰ ਕਹਿੰਦੇ ਆ? ਸੱਚੇ ਪਾਤਸ਼ਾਹ ਜੀ, ਸਾਡਾ ਆਹ ਕੰਮ ਐਦਾਂ ਹੋ ਜੇ। ਅਸੀਂ ਪਲਾਨ ਦੱਸਦੇ ਆ ਰੱਬ ਨੂੰ ਵੀ ਸਾਡੀ ਜ਼ਿੰਦਗੀ ਐਦਾਂ ਦੀ ਹੋ ਜੇ, ਅੱਗੇ ਸਾਡੇ ਆਹ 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 ਪਲਾਨ ਚੱਲਣ, ਐਸ ਤਰੀਕੇ ਨਾਲ ਸਾਡੇ ਆਹ ਕੰਮ ਹੋਣ। ਚੇਤੇ ਰੱਖਣਾ, ਅਸੀਂ ਰੱਬ ਨੂੰ ਰਾਹ ਦਿਖਾਉਣ ਵਾਲੇ ਕੌਣ ਹੁੰਨੇ ਆ? ਸਿਰਫ ਇੱਕੋ ਗੱਲ ਕਹਿਣੀ ਸੋਭਦੀ ਹੈ ਕਿ ਵਾਹਿਗੁਰੂ, ਜੋ ਵੀ ਰਜ਼ਾ ਤੇਰੀ ਹੈ, ਜਿਸ ਰਜ਼ਾ 'ਚ ਰੱਖੇ, ਸਾਨੂੰ ਉਸ ਰਜ਼ਾ 'ਚ ਰਹਿਣ ਦੀ ਤਾਕਤ ਬਖਸ਼ ਦੇ। ਬਸ ਅਖੀਰ ਇੱਥੇ ਹੈ ਜੀ। ਹੁਣ ਆਪਾਂ ਰੱਬ ਨੂੰ ਸਕੀਮਾਂ ਦੱਸਣ ਲੱਗ ਜੰਨੇ ਆ, ਵਾਹਿਗੁਰੂ ਜੀ ਮੈਂ ਇਦਾਂ ਕਰਕੇ ਮੇਰਾ ਮੁੰਡਾ ਇੱਥੋਂ ਪਾਸ ਹੋ ਕੇ ਇਸ ਨੌਕਰੀ ਲੱਗ ਕੇ ਐਦਾਂ ਵਿਦੇਸ਼ ਚੱਲ ਜੇ ਤਾਂ ਐਦਾਂ ਐਦਾਂ ਹੋ ਜੇ। ਅਸੀਂ ਤਾਂ ਰਾਹ ਦਿਖਾਉਣ ਲੱਗ ਗਏ ਰੱਬ ਨੂੰ। ਚੇਤੇ ਰੱਖਣਾ, ਉਹਨੂੰ ਰਾਹ ਨਹੀਂ ਜੇ ਦਿਖਾਇਆ ਜਾ ਸਕਦਾ। ਕੇਵਲ ਇੱਕੋ ਹੀ ਗੱਲ ਸੋਭਦੀ ਹੈ ਕਿ ਵਾਹਿਗੁਰੂ, ਜਿੱਥੇ ਤੂੰ ਰੱਖੇ ਮੈਂ ਉੱਥੇ ਖੁਸ਼ ਹੋ ਕੇ ਰਵਾਂ, ਮੈਨੂੰ ਇੰਨੀ ਕੁ ਤਾਕਤ ਦੇ ਦੀਂ, ਬਸ।
ਹੋਰ ਕੁਛ ਨਹੀਂ ਮੰਗਣਾ। ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਕਹਿਣ ਲੱਗੇ ਕਿ ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਕਾਹਦੀ ਖੈਰ ਮੰਗਣੀ ਹੈ? ਇੱਕੋ ਖੈਰ ਮੰਗੀਏ, ਵਾਹਿਗੁਰੂ ਤੇਰਾ ਨਾਮ ਜਪਣ ਦੀ, ਤੇਰਾ ਨਾਮ ਲੈਣ ਦੀ, ਤੈਨੂੰ ਯਾਦ ਕਰਨ ਦੀ ਤਾਕਤ ਦੇ ਦੇ, ਸਮਰੱਥਾ ਦੇ ਦੇ। ਬਸ ਆਹੀ ਚੀਜ਼ ਮੰਗਣੀ ਹੈ, ਹੋਰ ਨਹੀਂ ਕੁਝ ਮੰਗਣਾ ਚਾਹੀਦਾ। ਬਾਕੀ ਜੋ ਵੀ ਦੁਨਿਆਵੀ ਪਦਾਰਥ ਮੰਗਾਂਗੇ, ਉਹ ਦੁੱਖਾਂ ਦੇ ਕਾਰਨ ਨੇ, ਉਹ ਹਮੇਸ਼ਾ ਕਿਤੇ ਨਾ ਕਿਤੇ ਦੁੱਖ ਤਕਲੀਫ ਦੇਣਗੇ। ਆਪੇ ਜਾਣੈ ਆਪੇ ਦੇ, ਉਹਨੂੰ ਆਪ ਹੀ ਪਤਾ ਹੈ ਵੀ ਮੇਰੇ ਜੀਵਾਂ ਨੂੰ ਕੀ ਚਾਹੀਦਾ ਹੈ। ਉਹ ਆਪ ਹੀ ਦਿੰਦਾ ਹੈ ਉਹਨਾਂ ਨੂੰ ਦਾਤਾਂ। ਆਖੈ ਸੇ ਭੇ ਕੇਈ ਕੇ, ਅਨੇਕਾਂ ਮਨੁੱਖ ਇਸ ਗੱਲ ਨੂੰ ਵੀ ਆਖਦੇ ਨੇ, ਸਾਰੇ ਨਾਸ਼ੁਕਰੇ ਨਹੀਂ ਹੁੰਦੇ। ਕੋਈ ਕੇਈ ਕੇ ਦਾ ਮਤਲਬ ਹੈ ਕਈ ਮਨੁੱਖ, ਕਈ ਮਨੁੱਖ ਸਾਰੇ 100% ਹੀ ਤੇ ਨਹੀਂ ਮੁੱਕਰਦੇ। ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਉਹਦਾ ਸ਼ੁਕਰਾਨਾ ਵੀ ਕਰਦੇ ਨੇ। ਅਗਲਾ ਬਚਨ ਹੈ, ਜਿਸਨੋ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਸਤਿਗੁਰ ਜੀ ਪੌੜੀ ਦੇ ਅਖੀਰਲੇ ਬਚਨ ਵਿੱਚ ਫਰਮਾਨ ਕਰਦੇ ਹਨ, ਜਿਸਨੋ ਬਖਸ਼ੇ ਸਿਫਤ ਸਲਾਹ, ਜਿਸ ਮਨੁੱਖ ਨੂੰ ਅਕਾਲ ਪੁਰਖ ਆਪਣੀ ਸਿਫਤ ਸਲਾਹ ਬਖਸ਼ ਦੇਵੇ, ਸਿਫਤ ਸਲਾਹ ਦੀ ਦਾਤ ਬਖਸ਼ ਦੇਵੇ, ਕਹਿਣ ਲੱਗੇ ਉਹ ਮਨੁੱਖ ਪਾਤਸ਼ਾਹੀ ਪਾਤਸ਼ਾਹ, ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਬਣ ਜਾਂਦਾ ਹੈ। ਸਿਫਤ ਸਲਾਹ ਸਭ ਤੋਂ ਉੱਚੀ ਹੈ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਉਸ ਵਾਹਿਗੁਰੂ ਦੀ ਸਿਫਤ ਸਲਾਹ ਕਰਨ ਵਾਲਾ ਮਨੁੱਖ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਬਣ ਜਾਂਦਾ ਹੈ। ਕੇਵਲ ਤੇ ਕੇਵਲ ਮਨੁੱਖ ਨੂੰ ਇੱਕੋ ਕੰਮ ਕਰਨਾ ਸੋਭਦਾ ਹੈ ਕਿ ਉਹ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕਰੇ, ਭਾਣੇ 'ਚ ਚੱਲਣ ਦੀ ਅਰਦਾਸ ਕਰੇ ਕਿ ਵਾਹਿਗੁਰੂ ਮੈਨੂੰ ਭਾਣੇ 'ਚ ਚੱਲਣ ਦੀ ਤਾਕਤ ਬਖਸ਼, ਅਤੇ ਉਸ ਦਾ ਨਾਮ ਜਪਦੇ ਜਪਾਉਂਦੇ ਨਾਮ ਸਿਮਰਨ ਭਜਨ ਬੰਦਗੀ ਦੇ ਨਾਲ ਆਪਣੇ ਜੀਵਨ ਨੂੰ ਬਤੀਤ ਕਰੇ।